ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਹਰਗੋਬਿੰਦ ਜੀ, ਉਹ ਤੁਹਾਡੇ ਸਾਹਮਣੇ ਵਿਚਾਰ ਰੱਖਣਗੇ। ਬੀਬੀ ਹਰਗੋਬਿੰਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀਆਂ ਸਮੂਹ ਅਹੁਦੇਦਾਰ, ਸਮੂਹ ਮੇਰੀਆਂ ਭੈਣਾਂ ਜੋ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਪਹੁੰਚੀਆਂ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੀ ਆ ਕਿ ਤੁਸੀਂ ਆਪਣਾ ਜਿਹੜੇ ਬਹੁਤ ਕੀਮਤੀ ਰੁਝੇਵੇਂ ਆ, ਆਪਦੇ ਘਰ ਦੇ ਕੰਮ ਧੰਦੇ ਆ, ਬੱਚੇ ਆ, ਉਹਨਾਂ ਸਾਰਿਆਂ ਨੂੰ ਛੱਡ ਕੇ ਇੱਥੇ ਪਹੁੰਚੀਆਂ ਹੋ। ਭੈਣੋ, ਪਹੁੰਚਣ ਦਾ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ। ਹਰ ਔਰਤ ਜਿਹੜੀ ਹੈਗੀ ਆ, ਉਹ ਸਤਿਕਾਰ ਚਾਹੁੰਦੀ ਆ। ਸਾਰੀ ਦਿਹਾੜੀ ਆਪਾਂ ਕੰਮ ਕਰਦੇ ਆ, ਬਦਲੇ ਦੇ ਵਿੱਚ ਆਪਾਂ ਕੀ ਚਾਹੁੰਦੇ ਆ? ਦੋ ਮਿੱਠੇ ਸ਼ਬਦ, ਭਾਵੇਂ ਸਾਡੇ ਘਰੇ ਹੋਣ, ਭਾਵੇਂ ਬਾਹਰ ਹੋਣ, ਬੀਬੀ ਜੀ, ਭੈਣ ਜੀ, ਇਹ ਸ਼ਬਦ ਹੁੰਦੇ ਹੋਵੇ, ਲੋਕਾਂ ਦੇ ਮੁੱਦੇ ਚੁੱਕਦੀ ਹੋਵੇ, ਦਿਨ ਰਾਤ ਭੱਜ ਨੱਸ ਕਰਕੇ ਲੋਕਾਂ ਲਈ ਕੰਮ ਕਰਦੀ ਹੋਵੇ। ਅਸੀਂ ਤਾਂ ਕੱਲਾ ਚੁੱਲ੍ਹਾ ਚੌਂਕਾ ਸਾਂਭਦੇ ਆ, ਉਹ ਨਾਲ ਪੋਲੀਟੀਕਲ ਕੰਮ ਵੀ ਦੇਖਦੇ ਆ। ਜੇ ਉਸ ਤਰ੍ਹਾਂ ਦੀ ਬੀਬੀ ਨੂੰ, ਉਹ ਸਾਡੀ ਭੈਣ ਨੂੰ, ਸਾਡੀ ਆਗੂ ਨੂੰ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਇਹੋ ਜਿਹੇ ਘਟੀਆ ਸ਼ਬਦ, ਭੱਦੀ ਸ਼ਬਦਾਵਲੀ ਵਰਤਦਾ ਕਿ ਬੀਬੀ ਚੌਂਕੀਆਂ ਲਾ ਲਾ, ਕੀ ਦੱਸੋ ਆਪਾਂ ਬਰਦਾਸ਼ਤ ਕਰ ਸਕਦੀਆਂ? ਜੇ ਅਸੀਂ ਖੁਦ ਦੀ ਇਹ ਚਾਹੁੰਦੇ ਆ ਵੀ ਅਸੀਂ ਚੁੱਲ੍ਹਾ ਚੌਂਕਾ ਸੰਭਾਲ ਕੇ, ਘਰ ਸੰਭਾਲ ਕੇ ਅਸੀਂ ਇੱਜ਼ਤ ਚਾਹੁੰਦੇ ਆ, ਤੇ ਸਾਡੀ ਭੈਣ ਜਿਹੜੀ ਸਾਡੇ ਹੱਕਾਂ ਲਈ ਲੜ ਰਹੀ ਹੈ, ਸੰਸਦ ਤੱਕ ਲੋਕਾਂ ਲਈ ਬੋਲ ਰਹੀ ਹੈ, ਅਸੀਂ ਉਹਦੀ ਜਿਹੜੀ ਇੱਜ਼ਤ ਹੈ ਉਹਨੂੰ ਬਰਕਰਾਰ ਰੱਖਣ ਵਾਸਤੇ ਲੜ ਕੇ ਮਰ ਜਾਂਗੀਆਂ। ਅਸੀਂ ਬਰਦਾਸ਼ਤ ਨਹੀਂ ਕਰਾਂਗੀਆਂ ਕਿ ਮੁੱਖ ਮੰਤਰੀ ਜਿਹਨੂੰ ਚੁਣਿਆ ਹੋਵੇ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੇ। ਭੈਣੋ, ਮੈਂ ਗੱਲ ਕਹਿਣਾ ਚਾਹੁੰਦੀ ਆ, ਇਹ ਲੋਕਾਂ ਨੇ ਭੁਲੇਖੇ ਨਾਲ ਹੀ ਚੁਣ ਲਿਆ। ਸੁਣਾਉਣ ਵਾਲਾ ਬੰਦਾ ਚੁਟਕਲੇ ਸੀਗਾ, ਸੀਗਾ ਭੰਡ, ਕਰਦਾ ਸੀਗਾ ਡਰਾਮੇ। ਚਾਹੀਦਾ ਤਾਂ ਇਹ ਸੀਗਾ ਕਿ ਇਹ ਨਾਟਕ ਕਰਦਾ ਸਟੇਜ ਤੇ, ਤੁਸੀਂ ਇਹਨੂੰ ਕੋਈ 50 ਰੁਪਏ ਇਨਾਮ ਚ ਦਿੰਦੇ, ਕੋਈ 100 ਰੁਪਇਆ ਇਨਾਮ ਚ ਦਿੰਦੇ, ਵੀ ਬੜਾ ਹਸਾਇਆ ਬਈ, ਬੜਾ ਹੱਸੇ ਅਸੀਂ ਤੇਰੀਆਂ ਗੱਲਾਂ ਸੁਣ ਕੇ। ਪਰ ਅਸੀਂ ਤਾਂ ਇਹਨੂੰ ਇਨਾਮ ਚ ਪੰਜਾਬ ਹੀ ਫੜਾਤਾ। ਤੇ ਸੁਣ ਲਓ ਕੀ ਬਣ ਗਿਆ ਇੱਥੇ। ਇਹ ਲੋਕ ਡਿਜ਼ਰਵ ਨਹੀਂ ਕਰਦੇ ਸੀ ਮੁੱਖ ਮੰਤਰੀ ਬਣਨਾ, ਇਹ ਭੰਡ ਨਹੀਂ ਬਣ ਸਕਦਾ ਸੀ ਮੁੱਖ ਮੰਤਰੀ। ਪਰ ਲੋਕ ਪੰਜਾਬ ਦੇ ਭੋਲੇ ਸੀ ਤੇ ਬੀਬੀਆਂ ਤਾਂ ਖਾਸ ਕਰਕੇ ਭੋਲੀਆਂ ਨਿਕਲੀਆਂ। ਹਰ ਬੀਬੀ ਨੂੰ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ, ਵੋਟਾਂ ਲੈ ਲਈਆਂ, ਕਿੱਥੇ ਆ 1000 ਰੁਪਈਆ? ਉਲਟਾ ਉਤਲੀਆਂ ਹੀ ਗੱਲਾਂ ਮਾਰਦਾ। ਉਹ ਗੱਲ ਤੇ ਨਹੀਂ ਆਉਂਦਾ ਜਿਹੜੀ ਤੇ ਆਉਂਗ ਤਾਊਂ, ਉਹ ਹੈਗੇ ਨੀ ਇੱਕ ਕਹਾਵਤ ਵੀ ਆਉਂਗ ਤਾਊਂ ਕਰਕੇ ਨਿਕਲ ਜਾਓ, ਆਉਂਗ ਤਾਊਂ ਕਰ ਜਾਂਦਾ, ਉਹ ਗੱਲ ਤੇ ਤਾਂ ਆਉਣਾ ਹੀ ਨਹੀਂ।
2500 ਕਹਿੰਦਾ, ਬੀਬੀਆਂ ਰੌਲਾ ਪਾਈ ਜਾਂਦੀਆਂ, ਕਹਿੰਦਾ 2500 ਪੈਨਸ਼ਨ ਕਰੂਗਾ। ਭੈਣੋ, ਪੈਨਸ਼ਨ ਦੀ ਹਾਲਤ ਇਹ ਹੈ, ਉਹੀ 1500 ਰੁਪਈਆ ਤਿੰਨ ਤਿੰਨ ਮਹੀਨੇ ਨਹੀਂ ਆਉਂਦੀ, ਜਿਹੜੀ ਹਰ ਮਹੀਨੇ 2-3 ਤਰੀਕ ਨੂੰ ਖਾਤੇ 'ਚ ਆ। ਪਹਿਲਾਂ ਬਾਦਲ ਸਾਹਿਬ ਦੇ ਰਾਜ ਦੇ ਵਿੱਚ ਤਾਂ ਘਰੇ ਆਉਂਦੀ ਸੀ, ਖਾਤੇ 'ਚ ਵੀ ਨਹੀਂ ਆਉਂਦੀ ਸੀ। ਐਮਸੀ ਸਰਪੰਚ ਬੀਬੀਆਂ ਨੂੰ ਘਰੇ ਪੈਨਸ਼ਨ ਫੜਾ ਜਾਂਦਾ ਸੀ, ਕਹਿੰਦੀ ਵੇ ਪੁੱਤ, ਮੈਂ ਤੇਰੇ ਘਰ ਤੱਕ ਵੀ ਨਹੀਂ ਆ ਸਕਦੀ। ਉਹ ਵਿਚਾਰਾ ਰਜਿਸਟਰ ਲੈ ਕੇ ਆਉਂਦਾ, ਘਰੇ ਪੈਨਸ਼ਨ ਦੇ ਕੇ ਜਾਂਦਾ, ਘਰੇ ਪੈਨਸ਼ਨ ਪਹੁੰਚਦੀ ਸੀ। ਕਾਂਗਰਸ ਨੇ ਆ ਕੇ ਖਾਤਿਆਂ 'ਚ ਕਰਤੀ ਤੇ ਇਹਨੇ ਭੰਡ ਨੇ ਤਾਂ ਗਾਂਹ ਸਿਰਾ ਹੀ ਲਾਤਾ। ਵਿਚਾਰੀਆਂ ਕੋਲੇ ਪਹਿਲਾਂ 50 ਰੁਪਈਏ 100 ਇਕੱਠਾ ਕਰਦੀਆਂ, ਬੈਂਕ ਜਾਂਦੀਆਂ, ਵਾਪਸ ਆਉਂਦੀਆਂ, ਉਦੋਂ ਨੂੰ ਉਹ 1500 ਪੂਰਾ ਹੋ ਜਾਂਦਾ, ਪੈਨਸ਼ਨ ਆਈ ਨਹੀਂ ਹੁੰਦੀ। ਆ ਇਹਨੇ ਹੋਰ ਕੀ ਕੀਤਾ ਬੀਬੀਆਂ ਨਾਲ? ਜਿਹੜੀ ਕਣਕ ਫ੍ਰੀ ਸੀ 2 ਰੁਪਏ ਕਿਲੋ, ਦਾਲ ਮਾਂਹ ਸਾਰਾ ਕੁਝ ਬਾਦਲ ਸਾਹਿਬ ਫ੍ਰੀ ਦਿੰਦੇ ਸੀ। ਕਾਂਗਰਸ ਨੇ ਆ ਕੇ ਦਾਲ ਬੰਦ ਕਰਤੀ, ਭੰਡ ਨੇ ਆ ਕੇ ਕਣਕ ਬੰਦ ਕਰਤੀ। ਸ਼ੇਮ ਸ਼ੇਮ, ਤਾੜੀਆਂ ਨਾ ਮਾਰੋ, ਸ਼ੇਮ ਦੀ ਗੱਲ ਹੈ। ਇਹਨੇ ਖੋਹਿਆ ਸਾਡੇ ਕੋਲੋਂ। ਚੁੱਲ੍ਹੇ ਠੰਡੇ ਕਰਤੇ ਬੀਬੀਆਂ ਦੇ ਨੇ। ਬਾਦਲ ਦਾ ਰਾਜ ਕੀ ਸੀ? ਅਕਾਲੀ ਦਲ ਦਾ ਰਾਜ ਕੀ ਸੀ? ਸਾਡੇ ਪਿਓ ਦਾ ਰਾਜ। ਹਜੇ ਅਸੀਂ ਕਣਕ ਲੈ ਕੇ ਆਏ ਸੀ, ਡਿਪੂ ਵਾਲੇ ਦਾ ਫੋਨ ਆ ਜਾਂਦਾ ਸੀ, ਭੈਣੋ ਕਣਕ ਆ ਗਈ, ਲੈ ਜਾਓ। ਤੇ ਬੀਬੀਆਂ ਸਾਡੀਆਂ, ਲੈ ਆ ਮਾਂਹ ਰੋਜ਼ ਹੀ ਮਾਂਹ, ਆ ਰੋਜ਼ ਹੀ ਛੋਲੇ, ਅਸੀਂ ਇਹਨਾਂ ਦਾ ਕੀ ਕਰਨਾ, ਪਸ਼ੂਆਂ ਨੂੰ ਪਾ ਦਿਓ। ਪਾਉਂਦੇ ਸੀ ਕਿ ਨਹੀਂ ਪਾਉਂਦੇ ਸੀ, ਦੱਸੋ? ਪਸ਼ੂ ਵੀ ਲੈਣੀ ਜਾਣਦੀਆਂ ਕੌਣ ਹੈ, ਬਸ ਝਾੜੂ ਨੂੰ ਵੋਟ, ਝਾੜੂ ਨੂੰ ਵੋਟ, ਕਿਉਂਕਿ 1000 ਰੁਪਈਆ ਕਹਿਤਾ। ਤੇ ਹੁਣ ਸੁਣਿਆ ਤੁਸੀਂ ਥੋੜੇ ਦਿਨ ਪਹਿਲਾਂ ਬਿਆਨ, ਇਹ ਉਸੇ ਦਾ ਹੀ ਇੱਕ ਰਿਜ਼ਲਟ ਹੈ। ਸਿਸੋਦੀਆ ਜਿਹੜਾ ਇਹਨਾਂ ਨੇ ਇਸਤਰੀ ਵਿੰਗ ਆਪਦਾ ਬਣਾਇਆ, ਉਹਨੂੰ ਟ੍ਰੇਨਿੰਗ ਦੇ ਰਿਹਾ ਭੈਣੋ। ਕੀ ਕਹਿੰਦੇ? ਆਏਂ ਨਹੀਂ ਤੇ ਕਿਹਾ ਵੀ ਮੈਂ ਹੁਣ ਵੀ ਜਾਂਦਾ ਰਹੂੰ, ਹਲੇ ਕਿਹੜਾ ਪੰਜਾਬ ਦੇ ਵਿੱਚ ਕੋਈ ਸ਼ਾਂਤੀ ਹੈ। ਹੋਰ ਹੀ ਗੱਲਾਂ ਮਾਰਨ ਲੱਗ ਗਿਆ ਬਾਹਰ ਨਿਕਲ ਕੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿਸ ਦਿਨ ਤੋਂ ਹੜ੍ਹ ਆਏ ਆ, ਅੱਜ ਤੱਕ ਵੀ ਨਹੀਂ ਟਿਕੇ ਉਹ। ਹਰ ਵੱਟ ਤੇ ਗਏ, ਹਰ ਬੰਨੇ ਤੇ ਗਏ, ਹਰ ਪਿੰਡ ਦੇ ਵਿੱਚ ਗਏ, ਡੀਜ਼ਲ ਦੀ ਸੇਵਾ ਬੋਲਣਾ ਸ਼ੁਰੂ ਕਰਤਾ। ਇਹ ਗੱਲਾਂ ਨਹੀਂ ਹੈਗੀਆਂ ਮੁੱਖ ਮੰਤਰੀ ਸਾਹਿਬ। ਮੈਂ ਕਹਿਣਾ ਚਾਹੁੰਦੀ ਆ, ਪਿਛਲੇ 13-14 ਸਾਲ ਹੋ ਗਏ, ਤੁਸੀਂ ਆਹੀ ਭੰਡਪੁਣਾ ਕਰ ਕਰਕੇ ਵੋਟਾਂ ਲੈ ਕਰ ਪੰਜਾਬ।